ਮੇਰਾ ਸ਼ਿੰਦਰ ਕੌਰ ਹੈ ਜੀ।
ਕਿੱਥੋਂ ਆਏ ਹੋ?
ਪਿੰਡ ਡੋੜ ਆ ਜੀ, ਪਿੰਡ ਡੋੜ, ਫਰੀਦਕੋਟ ਜ਼ਿਲ੍ਹਾ।
ਕੀ ਲੈ ਕੇ ਆਏ ਹੋ?
ਅਸੀਂ ਹੱਥੀਂ ਬੁਣਿਆ ਕੱਪੜਾ ਲੈ ਕੇ ਆਏ।
ਅੱਧੀ ਦਾ ਕੱਪੜਾ?
ਹਾਂਜੀ, ਇਹ ਆਪਣਾ ਪੁਰਾਣਾ ਵਿਰਸਾ ਬੰਦ ਹੋ ਰਿਹਾ, ਤੀਹ ਪੈਂਤੀ ਸਾਲ ਹੋ ਗਏ ਜੀ। ਕਿਸੇ ਬੱਚੇ ਨੂੰ ਨਹੀਂ ਪਤਾ ਵੀ ਕੀ ਚਰਖਾ ਹੁੰਦਾ, ਕੀ ਊਰੀ ਹੁੰਦੀ ਹੈ, ਕੀ ਰੂੰ ਹੁੰਦੀ ਹੈ, ਕਪਾਹ ਬੀਜਦੇ ਸੀ, ਕੀ ਹੁੰਦੀ ਹੈ, ਵੀ ਸੂਤ ਕਿਵੇਂ ਬਣਦਾ ਹੈ, ਬੱਚੇ ਨੂੰ ਕਿਸੇ ਨੂੰ ਨਹੀਂ ਪਤਾ। ਪੁਰਾਣਾ ਵਿਰਸਾ ਅਸੀਂ ਖੜਾ ਹੀ ਰੱਖਿਆ ਹੈ ਵੀ ਬੱਚਿਆਂ ਨੂੰ ਹੁਣ ਨੂੰ ਪਤਾ ਲੱਗੇ, ਹੱਥੀਂ ਕੱਪੜਾ ਤਿਆਰ ਕਰ।
ਇਹਦੀ ਖੱਡੀ ਘਰੇ ਲਾਈ ਅੰਮਾ?
ਹਾਂਜੀ, ਘਰੇ ਚਾਰ ਖੱਡੀਆਂ ਲੱਗੀਆਂ ਜੀ ਤੇ ਜੈਤੋ ਵੀਹ ਖੱਡੀਆਂ ਮੈਂ ਸਿਖਾਉਂਦੀ ਹਾਂ।
ਜੀ।
ਅਸੀਂ ਕਈ ਥਾਈਂ ਜਾਏ ਆ ਜੀ, ਐਂ ਤਾਂ ਹੁਣ ਫਿਰ ਅਵਾਨ ਅਵਾਨ ਪੜ੍ਹ ਕਰਕੇ ਥੋੜੇ ਜਿਹੇ ਵੀ ਐਂ ਖਿਆਲ ਘੱਟ ਰਹਿੰਦਾ।
ਲੋਕ ਅਹ, ਕਿਵੇਂ ਦੇਖਦੇ ਆ ਤੁਹਾਨੂੰ ਫਿਰ ਆ ਕੇ, ਜਾਣਕਾਰੀ ਕਿਵੇਂ ਲੈਂਦੇ ਆ?
ਉਹ ਆਂਹਦੇ ਸਾਨੂੰ ਬਹੁਤ ਵਧੀਆ ਲੱਗਿਆ ਪੁਰਾਣਾ ਵਿਰਸਾ, ਵੀ ਬੱਚਿਆਂ ਨੂੰ ਪਤਾ ਲੱਗੇ ਵੀ ਇਹ ਇਹੋ ਜਿਹਾ ਕੰਮ ਬੰਦੇ ਕਰਦੇ ਸੀ, ਘਰ ਦਾ ਬੁਣਿਆ ਕੱਪੜਾ ਪਾਉਂਦੇ ਸੀ ਤੇ ਉਹਦੇ ਨਾਲ ਕੋਈ ਰੋਗ ਨਹੀਂ ਲੱਗਦਾ ਸੀ। ਗਰਮੀ 'ਚ ਠੰਡਾ, ਸਿਆਲ 'ਚ ਨਿੱਘਾ, ਮਾੜਾ ਜਿਹਾ ਮੁੜਕਾ ਆ ਗਿਆ ਤਾਂ ਵਧੀਆ ਠੰਡਾ ਰਹਿੰਦਾ ਹੈ। ਤੇ ਬਹੁਤ ਵਧੀਆ ਚੀਜ਼ ਹੈ ਜਿਹੜੇ ਤੁਸੀਂ ਪੁਰਾਣਾ ਵਿਰਸਾ ਖੜਾ ਕਰ ਰਹੇ ਹੋ। ਤੇ ਤਾਂ ਆਪਣਾ ਪੰਜਾਬ ਕਿੰਨਾ ਪਿੱਛੇ ਹੋ ਰਿਹਾ ਜੀ, ਬਹੁਤ ਇਹ ਗੱਲ ਦਾ ਆਉਂਦਾ ਸਾਨੂੰ ਵੀ ਕਿਉਂ ਪੰਜਾਬ ਆਪਣਾ ਪਿੱਛੇ ਹੋ ਰਿਹਾ ਹੈ।
ਕੋਈ ਟਾਈਮ ਹੁੰਦਾ ਸੀ ਜਦੋਂ ਧੀਆਂ ਨੂੰ ਦਾਜ ਦੋਨਾ ਸਿਖਾਉਂਦੇ ਸੀਗੇ।
ਹਾਂ, ਹਾਂਜੀ ਹਾਂਜੀ, ਅਸੀਂ ਸੱਤ ਅੱਠ ਭੈਣਾਂ ਸੀ ਜੀ, ਪੰਜ ਮੇਰੇ ਚਾਚੇ ਦੀਆਂ, ਤਿੰਨ ਅਸੀਂ ਆਪ, ਤੇ ਹੱਥੀਂ ਕੰਮ ਤਿਆਰ ਕੀਤਾ ਸੀ। ਤੇ ਕੱਪੜਾ ਮੈਂ ਇੰਨਾ ਹੀ ਦੇਸ਼ ਮੁਲਕ ਦਾ ਬੁਣਿਆ ਵੀ ਮੈਂ ਅੱਗੇ ਕਹਿ ਦਿੱਤੀ ਵੀ ਪਤਾ ਨਹੀਂ ਕਿੰਨਾ ਕੁ ਹਜੇ ਬੁਣਿਆ। ਤੇ ਸ਼ੌਂਕ ਵੀ, ਹਾਂ ਹਾਂਜੀ, ਘਰੇ ਹੁੰਦਾ ਸੀ।
ਅੱਗੇ ਹਰੇਕ ਘਰੇ ਹੈ ਨਾ ਦਰੀਆਂ ਵਾਲਾ ਖੱਡਾ ਲੱਗਿਆ ਹੁੰਦਾ ਜੀ।
ਤੇ ਮੈਨੂੰ ਬਹੁਤ ਸ਼ੌਂਕ ਹੈ, ਲੋਕਾਂ ਦਾ ਨਸ਼ਿਆਂ ਦਾ ਸ਼ੌਂਕ ਹੈ, ਮੈਨੂੰ ਖੱਡੀ ਦਾ ਸ਼ੌਂਕ ਹੈ ਜੀ। ਜਿੰਨਾ ਚਿਰ ਮੈਂ ਲਾਵਾਂ ਦੋ ਘੰਟੇ, ਓਨਾ ਚਿਰ ਮੈਨੂੰ ਟੇਕ ਨਹੀਂ।
ਉਹਦੇ ਨਾਲ ਕੌਣ ਕੌਣ ਆਇਆ?
ਨਾਲ ਮੇਰੇ ਨੋਹਾਂ ਬੁਣਦੀਆਂ ਤੇ ਅੱਜ ਮੇਰੀ।
ਜੀ।
ਕਿਵੇਂ ਅਹ, ਕਿਵੇਂ ਇੱਥੇ ਕਿਵੇਂ ਰਿਹਾ ਖਰੀਦ, ਕਿਸਨੇ ਖਰੀਦ ਕੀਤੀ ਹੈ?
ਹਾਂਜੀ, ਬਹੁਤ ਵਧੀਆ ਲੱਗਿਆ ਸਾਨੂੰ, ਹਾਂਜੀ, ਵਧੀਆ ਰਿਹਾ।